ਬਹੁਤ ਸਵਾਗਤ ਹੈ ਜੀ ਸਾਰੇ ਵਿਦਿਆਰਥੀਆਂ ਦਾ। ਦਾ visa ਆਫਿਸ ਤੋਂ ਸਨੇਹਾ ਮੈਮ ਸਾਡੇ ਨਾਲ ਮੌਜੂਦ ਨੇ। ਸੋ canada ਬਹੁਤ ਸਾਰੇ ਬੱਚਿਆਂ ਦੇ ਵੀਜ਼ੇ ਆਏ, ਬਹੁਤ ਸਾਰੇ ਬੱਚਿਆਂ ਦੇ ਰਿਫਿਊਜ਼ਲ ਵੀ ਆਏ। ਹੁਣ ਜਿਨ੍ਹਾਂ ਦੇ ਰਿਫਿਊਜ਼ਲ ਆਏ ਨੇ september intake ਦੇ, ਉਹਨਾਂ ਕੋਲੇ ਕੀ ਆਪਸ਼ਨਸ ਨੇ, ਉਹਨਾਂ ਨੂੰ ਕੀ ਕਰਨਾ ਚਾਹੀਦਾ ਹੈ, ਕਿਹੜੀਆਂ ਗੱਲਾਂ ਦਾ ਖਿਆਲ ਰੱਖਣਾ ਚਾਹੀਦਾ ਹੈ, ਇਹਨਾਂ ਤਮਾਮ ਪੁਆਇੰਟਸ ਦੇ ਉੱਤੇ ਸਾਨੂੰ ਐਡਰੈਸ ਕਰਨਗੇ ਸਨੇਹਾ ਮੈਮ। ਬਹੁਤ ਸਵਾਗਤ ਹੈ। ਮੈਂ ਚਾਹੂੰਗਾ ਕਿ ਪੂਰੀ ਕਲੈਰਿਟੀ ਸਾਂਝੀ ਕਰੋ।
ਸੋ canada study ਵੀਜ਼ੇ ਦੀ ਗੱਲ ਕਰੀਏ ਤਾਂ ਹੁਣ september intake ਦੇ ਆਲਮੋਸਟ ਰਿਜ਼ਲਟਸ ਆ ਚੁੱਕੇ ਆ। ਉਹਦੇ ਵਿੱਚ ਕੁਝ ਰਿਜ਼ਲਟਸ ਪੋਜ਼ਿਟਿਵ ਆਏ ਆ, ਪਰ ਕੁਝ ਨੈਗੇਟਿਵ ਵੀ ਆਏ ਆ, ਮੀਨਸ ਕਿ ਜਿਨ੍ਹਾਂ ਦੀਆਂ ਰਿਫਿਊਜ਼ਲਸ ਆਈਆਂ। ਹੁਣ ਉਹਨਾਂ ਨੂੰ ਕੀ ਕਰਨਾ ਚਾਹੀਦਾ, ਉਹਨਾਂ ਲਈ ਕਿਹੜੀ ਕੰਟਰੀ ਬੈਸਟ ਆ, ਕੀ ਉਹਨਾਂ ਨੂੰ ਰੀਅਪਲਾਈ ਕਰਨਾ ਚਾਹੀਦਾ, ਇਹ ਸਾਰਿਆਂ ਬਾਰੇ ਆਪਾਂ ਗੱਲ ਕਰਾਂਗੇ। ਬਟ ਇੱਕ ਚੀਜ਼ ਬਹੁਤ ਕਲੀਅਰ ਹੈ ਕਿ ਵੀਜ਼ਾਸ ਉਹਨਾਂ ਦੇ ਹੀ ਆਏ ਆ ਜਿਨ੍ਹਾਂ ਦੀ ਪਰਸੈਂਟੇਜ ਅੱਛੀ ਸੀ, ਲੈਂਗੁਏਜ ਟੈਸਟ 6 ਈਚ ਸੀਗਾ ਔਰ ਉਸ ਤੋਂ ਇਲਾਵਾ ਉਹਨਾਂ ਨੇ ਆਪਣੀ ਫੰਡਿੰਗ ਔਰ ਜਿਹੜੇ ਮੈਡੀਕਲ, ਨਾਨ ਮੈਡੀਕਲ ਦੇ ਸਟੂਡੈਂਟ ਸੀਗੇ। ਬਟ ਜਿਹੜੇ ਕਾਮਰਸ ਔਰ ਆਰਟਸ ਵਾਲੇ ਸੀਗੇ, ਅਗਰ ਉਹਨਾਂ ਨੇ ਡਿਪਲੋਮਾਸ ਲਿੱਤੇ ਤਾਂ ਉਹਨਾਂ ਦੀਆਂ ਰਿਫਿਊਜ਼ਲਸ ਮੈਕਸਿਮਮ ਆਈਆਂ। ਮੈਂ ਇਹ ਨਹੀਂ ਕਹਿੰਦੀ ਕਿ ਉਹਨਾਂ ਦਾ ਕੋਈ visa ਨਹੀਂ ਆਇਆ, ਬਟ ਹਾਂ, ਡਿਗਰੀ ਪ੍ਰੋਗਰਾਮ ਤੇ ਵੀਜ਼ਾਸ ਜ਼ਿਆਦਾ ਆਏ ਆ। ਸੋ ਹੁਣ ਰਿਫਿਊਜ਼ਲਸ ਵਾਲੇ ਵੀ ਦੋ ਕੈਟਾਗਰੀ ਵਾਲੇ ਆ। ਇੱਕ ਉਹ ਸਟੂਡੈਂਟ ਜਿਹਨੂੰ ਕਿਤੇ ਪਤਾ ਹੈ ਕਿ ਮੈਂ ਕੋਰਸ ਨਹੀਂ ਸਹੀ ਲਿੱਤਾ ਜਾਂ ਮੈਂ ਫੰਡਿੰਗ ਘੱਟ ਦਿਖਾਈ ਆ ਜਾਂ ਮੈਂ ਫੰਡਿੰਗ ਦਿਖਾਈ ਨਹੀਂ ਆ, ਕਿਉਂਕਿ september intake ਲਈ ਸਟੂਡੈਂਟ 100% ਪ੍ਰਪੇਅਰ ਨਹੀਂ ਹੋਇਆ ਸੀ ਨਵੇਂ ਰੂਲਸ ਲਈ। ਸੋ ਉਹ ਸਟੂਡੈਂਟ ਜਿਨ੍ਹਾਂ ਦੇ ਐਕੈਡੈਮਿਕ ਅੱਛੇ ਆ, ਲੈਂਗੁਏਜ ਟੈਸਟ ਅੱਛਾ ਵਾ, ਗੈਪ ਜ਼ਿਆਦਾ ਨਹੀਂ ਆ, ਉਹ ਤਾਂ ਰੀਅਪਲਾਈ ਕਰ ਸਕਦੇ ਆ। ਬਟ ਕੁਛ ਇੱਦਾਂ ਦੇ ਸਟੂਡੈਂਟਸ ਵੀ ਹੈਗੇ ਆ ਜਿਨ੍ਹਾਂ ਦੇ 5.5 ਬੈਂਡਸ ਹੈਗੇ ਆ ਜਾਂ ਉਹਨਾਂ ਦੇ pte ਦੇ ਸਕੋਰ ਘੱਟ ਹੈਗੇ ਆ, 62 ਨਾਟ ਲੈਸ ਦੈਨ 58 ਨਹੀਂ ਹੈਗੇ, ਕਿਸੇ 'ਚ 54 ਆ, ਕਿਸੇ 'ਚ 56 ਆ ਔਰ ਦੋ ਤਿੰਨ ਵਾਰ ਰਿਫਿਊਜ਼ਲਸ ਲੈ ਚੁੱਕੇ ਆ। ਉਹ ਸਾਰੇ ਸਟੂਡੈਂਟਸ ਮੈਨੂੰ ਕਹੂੰਗੀ ਕਿ UK ਕਰ ਲੈਣ, ਫਿਨਲੈਂਡ ਕਰ ਲੈਣ, canada ਦੁਬਾਰਾ ਰੀਅਪਲਾਈ ਨਾ ਕਰਨ। ਅਗਰ ਆਪਾਂ UK ਦੀ ਗੱਲ ਕਰੀਏ, ਤੁਹਾਡਾ pte ielts expire ਵੀ ਹੋ ਗਿਆ ਤਾਂ ਵੀ ਅਗਰ ਤੁਸੀਂ CBSE board ਤੋਂ ਔਰ ਤੁਹਾਡੇ 70, 65, 70% ਹੈਗੇ ਆ ਤਾਂ ਤੁਹਾਨੂੰ ਵਿਦਆਊਟ ielts ਮਿਲ ਜਾਏਗਾ। ਪੰਜਾਬ ਬੋਰਡ ਤੋਂ ਆ ਤਾਂ 70 ਈਚ ਇੰਗਲਿਸ਼ ਦੇ ਵਿੱਚ ਹੈਗੇ ਆ ਤਾਂ ਵੀ ਮਿਲ ਜਾਏਗਾ। ਗ੍ਰੈਜੂਏਸ਼ਨ ਤੁਸੀਂ ਇੰਗਲਿਸ਼ ਮੀਡੀਅਮ ਦੇ ਵਿੱਚ ਕੀਤੀ ਆ ਤਾਂ ਵੀ ਤੁਹਾਡਾ UK possible ਹੋ ਜਾਏਗਾ। 5.5 ਦੋ ਮੋਡਿਊਲਸ ਚ ਆ ਤਾਂ ਵੀ ਪੋਸੀਬਲ ਆ, ਗੈਪ ਅਸੈਪਟੇਬਲ ਆ, ਟੌਪ ਅਪ ਪ੍ਰੋਗਰਾਮ ਆ, ਪਲੱਸ 2 ਤੋਂ ਬਾਅਦ ਬਹੁਤ ਆਪਸ਼ਨਸ ਆ। ਫਿਨਲੈਂਡ ਦੀ ਗੱਲ ਕਰੀਏ, ਅਗਰ ਸੈਟਲਮੈਂਟ ਚਾਹੁੰਦੇ ਹੋ ਤਾਂ ਫਿਨਲੈਂਡ ਇੱਕ ਇੱਦਾਂ ਦੀ ਕੰਟਰੀ ਹੈਗੀ ਹੈ ਜਿੱਥੇ ਤੁਸੀਂ ਅਗਰ 4 ਸਾਲ ਲੀਗਲ ਵੀਜ਼ੇ ਤੇ ਰਹਿੰਦੇ ਆ ਤਾਂ ਤੁਸੀਂ ਆਪਣੀ pr ਲੈ ਲੈਂਦੇ ਹੋ। 3 ਸਾਲ ਦੀ ਬੈਚਲਰਸ, 2 ਸਾਲ ਦਾ ਵਰਕ ਪਰਮਿਟ ਮਿਲਦਾ, 2 ਸਾਲ ਦੀ ਮਾਸਟਰਸ, 2 ਸਾਲ ਦਾ ਵਰਕ ਪਰਮਿਟ ਮਿਲਦਾ। ਇਨ ਐਨੀ ਕਾਸਟ ਤੁਸੀਂ ਅਗਰ ਡਿਗਰੀ ਤੇ ਜਾਂਦੇ ਹੋ ਤਾਂ ਤੁਸੀਂ ਉੱਥੇ 4 ਸਾਲ ਚ pr ਹੋ ਜਾਓ।
ਸੋ ਬਹੁਤ ਬਹੁਤ ਧੰਨਵਾਦ ਜੀ। ਸਾਡੇ ਨਾਲ ਇਸ ਵੀਡੀਓ ਦੇ ਵਿੱਚ ਐਕਸਪਰਟ ਮੌਜੂਦ ਸੀ। ਸਕਰੀਨ ਦੇ ਉੱਤੇ ਨੰਬਰ ਹੈ, ਤੁਸੀਂ ਇਸ ਨੰਬਰ ਦੇ ਜ਼ਰੀਏ ਉਹਨਾਂ ਨਾਲ ਸੰਪਰਕ ਕਰ ਸਕਦੇ ਹੋ। ਤੁਸੀਂ ਕਿਸੇ ਵੀ ਨੇੜੇ ਦੀ ਬ੍ਰਾਂਚ ਵਿੱਚ ਵਿਜ਼ਿਟ ਕਰ ਸਕਦੇ ਹੋ। ਕੋਈ ਕਨਫਿਊਜ਼ਨ ਹੋਣ ਦੀ ਸੂਰਤ ਦੇ ਵਿੱਚ ਕਾਲ ਕਰੋ ਜਾਂ ਪਰਸਨਲੀ ਜਾ ਕੇ ਮਿਲੋ ਔਰ ਆਪਣਾ ਕਨਫਿਊਜ਼ਨ ਦੂਰ ਕਰੋ, ਆਪਣਾ ਵਹਿਮ ਕੱਢੋ।
ਪੂਰੀ ਤਸੱਲੀ ਕਰੋ, ਫਿਰ ਆਪਣੀ ਜ਼ਿੰਦਗੀ ਦੇ ਫੈਸਲੇ ਕਰੋ। Thank you so much.